ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਇਹ ਸਮਝਾ ਚੁੱਕਿਆ ਸੀ ਕਿ C S D portal ਦੇ ਉੱਤੇ ਕਿਵੇਂ ਜਿਹੜਾ ਆਈਡੀ ਤੁਸੀਂ ਪਾਸਵਰਡ ਜਨਰੇਟ ਕਰਨਾ ਕਿ ਜਦੋਂ ਆਪਾਂ ਕੋਈ ਵੀ ਆਨਲਾਈਨ ਚੀਜ਼ ਲੈਣੀ ਆ, ਜਾਂ ਜਿਵੇਂ ਕੋਈ ਕਾਰ ਹੈ, ਬਾਈਕ ਹੈ ਜਾਂ ਫਰਿੱਜ ਹੈ, ਵਾਸ਼ਿੰਗ ਮਸ਼ੀਨ ਹੈ, ਮਾਈਕ੍ਰੋਵੇਵ ਹੈ, ਤੇ ਉਹ ਅੱਜ ਕੱਲ੍ਹ ਆਨਲਾਈਨ ਹੋ ਗਿਆ ਸਾਰਾ ਸਿਸਟਮ। ਇਸ ਤੋਂ ਪਹਿਲਾਂ ਤੁਹਾਨੂੰ C S D A F D ਦੇ ਪੋਰਟਲ ਤੇ ਜਾ ਕੇ ਆਨਲਾਈਨ ਇੱਕ ਆਈਡੀ ਜਨਰੇਟ ਕਰਨੀ ਪਏਗੀ। ਉਹ ਜਦੋਂ ਆਈਡੀ ਤੇ ਪਾਸਵਰਡ ਜਨਰੇਟ ਹੋ ਗਿਆ, ਇਸ ਤੋਂ ਬਾਅਦ ਦੀ ਕੀ ਕਾਰਵਾਈ ਹੈ? ਪਹਿਲਾਂ ਜੇ ਤੁਸੀਂ ਕਾਰ ਜਾਂ ਕੋਈ ਵੀ ਚੀਜ਼ ਇਹਨਾਂ ਚੋਂ ਖਰੀਦਣੀ ਹੈ, ਪਹਿਲਾਂ ਤੁਸੀਂ ਏਜੰਸੀ 'ਚ, ਸ਼ੋਰੂਮ 'ਚ ਜਾ ਕੇ ਵਿਜ਼ਿਟ ਕਰੋਗੇ। ਉੱਥੇ ਅਵੇਲੇਬਿਲਟੀ ਫਾਰਮ ਆਉਂਦਾ ਜਿਹੜਾ ਤੁਹਾਨੂੰ ਦੱਸੂਗਾ ਵੀ ਇੰਨੇ ਦੀ ਇਹ ਕਾਰ ਹੈ, ਇੰਨੇ ਦੀ ਫਰਿੱਜ ਹੈ, ਇੰਨੇ ਦੀ ਵਾਸ਼ਿੰਗ ਮਸ਼ੀਨ ਹੈ। ਇੱਕ ਤੁਹਾਨੂੰ ਫਾਰਮ ਤਿਆਰ ਕਰਕੇ ਦੇਊਗਾ ਵੀ ਭਾਈ ਇੰਨੇ ਦਾ ਸਾਨੂੰ ਬਿੱਲ ਚਾਹੀਦਾ। ਜਿਹੜਾ ਇਹ ਪ੍ਰਾਈਸ ਹੋਊਗਾ, ਇਹ ਸ਼ੋਰੂਮ ਦਾ ਹੋਊਗਾ, ਨਾ ਕਿ ਰੋਡ ਪ੍ਰਾਈਸ। ਔਨ ਰੋਡ ਜਿਹੜਾ ਪ੍ਰਾਈਸ ਹੁੰਦਾ ਉਹ ਨਹੀਂ, ਇਹ ਇਹ ਸ਼ੋਰੂਮ ਦਾ ਪ੍ਰਾਈਸ ਹੈ। ਜਿੱਦਾਂ ਤੁਹਾਡਾ ਇੱਥੇ ਬਾਈਕ ਦਾ ਛਿਆਹਠ ਸਤਾਹਠ ਹਜ਼ਾਰ ਰੁਪਇਆ, ਅਠਾਹਠ ਹਜ਼ਾਰ ਰੁਪਇਆ ਜਿੰਨਾ ਵੀ ਹੈ, ਓਨਾ ਇੱਕ ਮੋਟਰਸਾਈਕਲ ਦਾ ਰੇਟ ਦਿਖਾਊਗਾ। ਇਸ ਤੋਂ ਬਾਅਦ ਤੁਹਾਡਾ ਬੀਮਾ ਹੋਊਗਾ ਪੰਜ ਸੱਤ ਹਜ਼ਾਰ ਦਾ, ਪੰਜ ਛੇ ਹਜ਼ਾਰ ਦਾ ਟੈਕਸ ਹੋਊਗਾ, ਉਹ ਬਾਰਾਂ ਤੇਰਾਂ ਹਜ਼ਾਰ ਵੀ ਐਡ ਕਰਨਾ ਪਊਗਾ ਉਹਦੇ ਰੇਟ ਦੇ ਵਿੱਚ। ਤੁਸੀਂ ਇਹ ਨਾ ਸਮਝੋ ਵੀ ਇੱਥੇ ਪਚਵੰਜਾ ਪੈਂਹਠ ਛਿਆਹਠ ਹਜ਼ਾਰ ਦਾ ਮੋਟਰਸਾਈਕਲ ਤੇ ਫਾਈਨਲ ਹੋ ਗਿਆ। ਨਹੀਂ, ਇਦੋਂ ਅਗਲੀਆਂ ਕਾਰਵਾਈਆਂ ਵੀ ਹੈ। ਮੋਟਰਸਾਈਕਲ ਜਾਂ ਕਾਰ ਤੇ ਜਿਹੜੇ ਟੈਕਸ ਨੇ, ਜਿਹੜੇ ਬੀਮੇ ਨੇ, ਉਹ ਵੀ ਹਜੇ ਪਏ ਨੇ, ਉਹ ਵੀ ਇੰਕਲੂਡ ਕਰਨੇ ਪੈਣਗੇ। ਤੇ ਉਹ ਇਹਦਾ ਰੇਟ ਕਿਵੇਂ ਦੇਖਣਾ, ਕੀ ਕੁਝ ਕਰਨਾ ਹੈ, ਇਹ ਮੈਂ ਤੁਹਾਨੂੰ ਅੱਜ ਪੂਰੀ ਜਾਣਕਾਰੀ ਦੇਖੂੰਗਾ। ਵੀਡੀਓ ਨੂੰ ਅੰਤ ਤੱਕ ਦੇਖਿਓ। ਕਿਰਪਾ ਕਰਕੇ ਇਸ ਚੀਜ਼ ਨੂੰ ਸ਼ੇਅਰ ਕਰਿਆ ਕਰੋ। ਕੱਲੀਆਂ ਗੁੱਡ ਮਾਰਨਿੰਗਾਂ ਦੇ ਪਿੱਛੇ ਨਾ ਪਿਆ ਕਰੋ ਜਾਂ ਲੀਡਰਾਂ ਦੀਆਂ ਇੱਕ ਇੱਕ ਦੀਆਂ ਵੀਹ ਵੀਹ ਫੋਟੋਆਂ ਪਾਈ ਜਾਂਦੇ ਗਰੁੱਪ 'ਚ, ਉਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂਗਾ। ਸਾਨੂੰ ਜਿਹੜੀ ਕੰਮ ਦੀ ਚੀਜ਼ ਆ ਉਹ ਦੇਖੋ। ਤੇ ਜਦੋਂ ਤੁਸੀਂ ਹੁਣ ਇਹ ਚੀਜ਼ ਦੇਖਦੇ ਨਹੀਂ, ਇਹ ਤੋਂ ਬਾਅਦ ਜਦੋਂ ਤੁਸੀਂ ਏਜੰਸੀ 'ਚ ਕਾਰ ਜਾਂ ਬਾਈਕ ਲੈਣ ਗਏ, ਉਦੋਂ ਫਿਰ ਉਹ ਪੱਕਾ ਹੀ ਕਹਿੰਦੇ ਵੀ ਦੋ ਹਜ਼ਾਰ ਰੁਪਈਆ ਦੇ ਦਿਓ, ਅਸੀਂ ਤੁਹਾਡੀ ਆਈਡੀ ਬਣਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਨਹੀਂ ਤਾਂ ਤੁਸੀਂ ਟਰਾਈ ਕਰਕੇ ਦੇਖ ਲਿਓ। ਤੇ ਹੁਣ ਤੁਸੀਂ ਘਰੇ ਬੈਠ ਕੇ ਦੇਖ ਸਕਦੇ ਹੋ। ਇਹ ਚੀਜ਼ ਨੂੰ ਆਪਾਂ ਦੇਖਦੇ ਨਹੀਂਗੇ ਜਿਹੜੀ ਚੀਜ਼ ਦੇਖਣ ਵਾਲੀ ਹੈ। ਤੇ ਇਸ ਨੂੰ ਧਿਆਨ ਨਾਲ ਦੇਖੋ ਤੇ ਉਹਨੂੰ ਮੈਂ ਤੁਹਾਨੂੰ ਪ੍ਰੋਪਰ ਜਾਣਕਾਰੀ ਇਹਦੀ ਦੇਵਾਂਗਾ, ਸਮਝਾਉਂਗਾ ਕਿ ਕੀ ਕਰਨਾ। ਐਦਾਂ ਤੁਸੀਂ C S D online Google ਤੇ ਲਿਖੋਗੇ ਤਾਂ ਇੱਥੇ ਜਿਹੜਾ ਫਸਟ ਕਲਿੱਕ ਹੈ C S D ਤੇ ਕਲਿੱਕ ਕਰਤਾ ਜਦੋਂ ਤੁਸੀਂ, ਤੇ ਇੱਥੇ ਇਹ ਥੋੜੀ ਜੀ ਜਿਹੜੀ ਸਾਈਟ ਹੈ ਨਾ ਸਲੋ ਹੈਗੀ, ਇਸ ਤਰ੍ਹਾਂ ਦਾ ਇੰਟਰਫੇਸ ਆ ਜਾਏਗਾ ਕੰਟੀਨ ਸਟੋਰ ਡਿਪਾਰਟਮੈਂਟ ਦਾ, ਤੇ ਲੌਗਇਨ ਵਾਲਾ ਪੇਜ ਆ ਜਾਏਗਾ। ਇੱਥੇ ਮੈਂ ਸਾਰਾ ਕੁਝ ਭਰੀ ਬੈਠਾ। ਅੱਖ ਜੀ ਤੇ ਜਾ ਕੇ ਤੁਸੀਂ ਆਪਣਾ ਜਿਹੜਾ ਪਾਸਵਰਡ ਹੈ, ਇੱਥੇ ਆਈਡੀ ਭਰ ਦੇਣੀ, ਇੱਥੇ ਪਾਸਵਰਡ ਭਰ ਦੇਣਾ। ਇੱਥੇ ਜਦੋਂ ਤੁਸੀਂ ਆ ਕੈਪਚਾ ਜਿਹੜਾ ਇਹ ਭਰੋਗੇ ਤਾਂ ਇਹਦੇ ਤੇ ਲੌਗਇਨ ਕਰਨਾ। ਲੌਗਇਨ ਕਰਨ ਤੋਂ ਬਾਅਦ ਇੱਕ ਜਿਹੜਾ ਪੋਰਟਲ ਖੁੱਲੇਗਾ, ਉਹ C S D portal ਦੇ ਉੱਤੇ ਆਪਾਂ ਸਾਰੇ ਰੇਟ ਹੈ ਜਿਹੜੇ ਚੈੱਕ ਕਰ ਸਕਦੇ ਹਾਂ, ਠੀਕ ਹੈ ਜੀ। ਵੈਸੇ ਤਾਂ ਇਹਨਾਂ ਨੇ ਆਹ ਜਿਹੜੀ ਇੰਸਟਰਕਸ਼ਨ ਹੈ ਪੜ੍ਹ ਲੈਣੀ, ਕਿਉਂਕਿ ਇਹ ਲਾਸਟ ਮਹੀਨੇ ਦੇ ਵਿੱਚ ਬੰਦ ਹੁੰਦੀ ਹੈ। ਜਿੱਦਾਂ ਤੁਸੀਂ ਇਹਦਾ ਆਹ ਫਿਲਟਰ ਬਾਈ ਪ੍ਰਾਈਸ, ਇਹ ਇੱਥੇ ਸਰਚ ਮਾਰ ਸਕਦੇ ਹੋ ਕੀ ਚੀਜ਼ ਲੈਣੀ ਹੈ ਤੁਸੀਂ। ਆਹ ਦੇਖੋ, ਫੋਰ ਵਹੀਕਲ ਹੈ ਜਾਂ ਏਅਰ ਕੰਡੀਸ਼ਨ ਹੈ, L E D, L C D ਹੈ, ਪਲਾਜ਼ਮਾ ਹੈ ਨਾ, ਮਾਈਕ੍ਰੋਵੇਵ ਓਵਨ ਹੈ, ਫਰਿੱਜ ਹੈ। ਆ ਆ ਕਿਸੇ ਵੀ ਚੀਜ਼ ਦਾ, ਜਿਹੜੀ ਚੀਜ਼ ਤੁਸੀਂ ਲੈਣੀ ਹੈ, ਇਹਦੇ ਤੇ ਕਲਿੱਕ ਕਰ ਲਓ। ਜੇ ਤੁਸੀਂ ਉਹਦੇ ਹੋਮ ਪੇਜ ਤੇ ਆਉਂਗੇ ਤਾਂ ਉਹਦੇ ਇਸ ਤਰ੍ਹਾਂ ਦਾ, ਮਤਲਬ ਜਿਹੜੀਆਂ ਚੀਜ਼ਾਂ ਪਹਿਲਾਂ ਪਈਆਂ, ਤਾਂ ਇਹ ਚੀਜ਼ਾਂ ਦੇ ਤੁਸੀਂ ਰੇਟ ਦੇਖ ਸਕਦੇ ਹੋ। ਜਿੱਦਾਂ ਕਾਰ ਦਾ ਹੁਣ ਟੂ ਐਡ ਟੂ ਕਾਰਟ ਹੈ ਨਾ, ਇਹ ਚੀਜ਼ ਅਸੀਂ ਲੈ ਸਕਦੇ ਹਾਂ। ਜੇ ਤੁਸੀਂ ਇਹਦੇ ਤੇ ਆ ਕਰਸਰ ਆ ਕੇ ਹੱਥ ਜਾਂ ਉੱਪਰ ਕਰੋਗੇ ਤਾਂ ਮੈਂ ਤੁਹਾਨੂੰ ਅੱਗੇ ਚੀਜ਼ਾਂ ਦਿਖਾਊਂਗਾ, ਜਿਹੜੀਆਂ ਵੱਡੀਆਂ ਕਾਰਾਂ ਆਉਣਗੀਆਂ, ਜਿਹੜੀਆਂ ਅਸੀਂ ਨਹੀਂ ਲੈ ਸਕਦੇ, ਉਹਦੇ ਤੇ ਉਹਦੇ ਤੇ ਕੀ ਆਊਗਾ। ਜਿਵੇਂ ਸੈਕੰਡ ਪੇਜ ਤੇ ਮੈਂ ਤੁਹਾਨੂੰ ਸਿਰਫ ਪਹਿਲਾਂ ਉਹ ਚੀਜ਼ ਸਮਝਾ ਰਿਹਾ, ਇਸ ਤੋਂ ਬਾਅਦ ਤੁਹਾਨੂੰ ਦੱਸੂਗਾ ਕਿ ਕਿਹੜੀਆਂ ਚੀਜ਼ਾਂ ਅਸੀਂ ਨਹੀਂ ਲੈ ਸਕਦੇ। ਜਿੱਦਾਂ ਬਰੀਜ਼ਾ ਲੈ ਸਕਦੇ ਹਾਂ, ਆਹ ਚੀਜ਼, ਆਹ ਕਾਰ ਹੈ ਜਿਹੜੀ, ਆਹ ਲੈ ਸਕਦੇ ਹਾਂ। ਹੁੰਡਾਈ ਦੀ ਵਰਨਾ ਹੈ, ਇਹ ਲੈ ਸਕਦੇ ਹਾਂ। ਮਰੂਤੀ ਵਾਲਿਆਂ ਦੀ ਆਹ ਡਿਜ਼ਾਇਰ ਹੈ, ਵੀ ਐਕਸ ਆਈ ਹੈ, ਬੇਸ ਮਾਡਲ ਹੈ, ਇਹ ਲੈ ਸਕਦੇ ਹਾਂ, ਇਹ ਲੈ ਸਕਦੇ ਹਾਂ। ਇਹ ਗੱਡੀ ਹੈ ਮਰੂਤੀ ਦੀ ਐਰਟੀਗਾ ਹਨਾ, ਸੀ ਐਨ ਜੀ ਹੈ, ਇਹ ਲੈ ਸਕਦੇ ਹਾਂ। ਤੇ ਆਹ ਚੀਜ਼ ਅੱਜ ਜਿਨ੍ਹਾਂ ਤੇ ਐਡ ਟੂ ਕਾਰਟ ਆ ਰਿਹਾ, ਇਹ ਲੈ ਸਕਦੇ ਹਾਂ, ਆ ਆ ਲੈ ਸਕਦੇ ਹਾਂ। ਜਿਹੜੀ ਮੈਂ ਤੁਹਾਨੂੰ ਚੀਜ਼ ਸਮਝਾ ਰਿਹਾ, ਮੈਂ ਤੁਹਾਨੂੰ ਉਹ ਸਮਝਾ ਦਿਆਂ ਪਹਿਲਾਂ ਵੀ ਆਪਾਂ ਜਿਹੜੀ ਚੀਜ਼ ਨਹੀਂ ਲੈ ਸਕਦੇ ਉਹਦੇ ਤੇ ਕੀ ਆਪਸ਼ਨ ਆਊਗਾ। ਇਸ ਤੋਂ ਤੁਸੀਂ ਇੱਕ, ਦੋ, ਤਿੰਨ, ਚਾਰ, ਪੰਜ ਤੋਂ ਅੱਗੇ ਅੱਗੇ ਜਾ ਸਕਦੇ ਹੋ। ਦੇਖੋ, ਅੱਗੇ ਅੱਗੇ ਸਤਵੰਜਾ ਪੇਜ ਨੇ, ਬਹੁਤ ਵੱਡਾ ਸਿਸਟਮ ਹੈ ਇਹਨਾਂ ਦਾ। ਆਹ ਦੇਖੋ, ਆਹ ਚੀਜ਼ਾਂ ਗੱਡੀਆਂ ਆ ਆ ਸਾਰੀਆਂ ਕਲਿੱਕ ਕਰ ਕਰ ਦੇਖੀ ਜਾਣੀਆਂ ਵੀ ਕਿਹੜੀ ਕਿਹੜੀ ਲੈ ਸਕਦੇ ਹਾਂ ਅਸੀਂ। ਜਿਵੇਂ ਆਪਾਂ ਪੰਜ ਲੱਖ ਬੱਤੀ ਹਜ਼ਾਰ ਤਿੰਨ ਸੌ ਚੁਰਾਨਵੇਂ ਤੋਂ ਸਟਾਰਟ ਹੋਣੇ ਇਹ ਮਾਡਲ ਤੇ ਪੰਜ ਤਰਤਾਲੀ ਪੰਜ ਸੌ ਚੁਰੰਜਾ ਤੱਕ ਫਿਨਿਸ਼ ਨੇ, ਇੱਥੋਂ ਤੱਕ ਇਹ ਗੱਡੀਆਂ। ਆ ਟਾਟਾ ਪੰਚ ਹੈ ਪਿਓਰ, ਆਹ ਮਰੂਤੀ ਅਲਟੋ ਹੈ, ਇਹਦਾ ਆਹ ਰੇਟ ਹੈਗਾ। ਤੇ ਹੁੰਡਾਈ ਵਾਲਿਆਂ ਦੀ ਆ ਨਿਊ ਆਈ ਟਵੰਟੀ, ਇਹ ਤੁਸੀਂ ਲੈ ਸਕਦੇ ਹੋ। ਇਹ ਆਪਾਂ ਪੇ ਲੈਵਲ ਪੰਜ ਸਿਲੈਕਟ ਕੀਤਾ ਹੋਇਆ ਓ ਆਰ ਦਾ, ਤਾਂ ਕਰਕੇ ਹੈ। ਜੇ ਤੁਸੀਂ ਜੇ ਸੀ ਓ ਦੀ ਆਈਡੀ ਬਣਾਓਗੇ, ਉਹਦੇ ਤੇ ਥੋੜੇ ਜਿਹੀ ਵੱਡੀ ਕਾਰ ਵੀ ਆਪਾਂ ਪਰਚੇਜ ਕਰ ਸਕਦੇ ਹਾਂ। ਇਸ ਤਰ੍ਹਾਂ ਤੁਸੀਂ ਚਾਰ ਪੇਜ ਤੇ ਆ ਜਾਣਾ। ਇਹ ਲਾਸਟ ਲਾਸਟ ਪੇਜ ਨੇ, ਜਿੰਨੇ ਤੁਸੀਂ ਗਾਂਹ ਕਰੀ ਜਾਓਗੇ ਉਨੇ ਆਈ ਜਾਣਗੇ। ਜਿਵੇਂ ਆਹ ਮੋਟਰਸਾਈਕਲ ਹੈ, ਇਹ ਲੈ ਸਕਦੇ ਹੋ। ਆਹ ਮਰੂਤੀ ਵੈਗਨਰ ਹੈ, ਇਹ ਲੈ ਸਕਦੇ ਹਾਂ ਤੇ ਆਹ ਗੱਡੀ ਲੈ ਸਕਦੇ ਹਾਂ। ਮੈਂ ਵੱਡੀ ਗੱਡੀ ਦੀ ਤੁਹਾਨੂੰ ਪਹਿਲਾਂ ਦਿਖਾ ਦਿੰਦਾ, ਫਿਰ ਆਪਾਂ ਅੱਗੇ ਚੱਲਾਂਗੇ।
ਜਿੰਨਾ ਗੱਡੀਆਂ ਨੂੰ ਅਸੀਂ ਨਹੀਂ ਲੈ ਸਕਦੇ, ਪਹਿਲਾਂ ਮੈਂ ਉਹ ਦਿਖਾ ਦਿਆਂ ਤੁਹਾਨੂੰ ਵੀ ਆਹ ਚੀਜ਼ ਆਪਾਂ ਲੈ ਨਹੀਂ ਸਕਦੇ, ਠੀਕ ਹੈ ਜੀ, ਤਾਂ ਕਿ ਆਪਾਂ ਨੂੰ ਆ ਆ ਟਾਟਾ ਪੰਚ ਹੈ, ਇਹ ਬਾਰ-ਬਾਰ ਆਉਣਗੇ ਉਹ ਮਾਡਲ ਮਾਡਲਾਂ 'ਚ ਥੋੜਾ ਜਿਹਾ ਫਰਕ ਹੁੰਦਾ ਹੈ। ਤੇ ਆਹ ਦੇਖੋ, ਇਸ ਚੀਜ਼ ਹੈ, ਹੁਣ ਆਹ ਹੈ ਕੀਆ ਦੀ ਗੱਡੀ ਹੈ, ਆਹ ਦੇਖੋ, you are not eligible, ਇਹ ਨਹੀਂ ਲੈ ਸਕਦੇ ਆਪਾਂ। ਇਹ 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 ਜਿਵੇਂ ਆ ਹੁਣ ਗਿਆਰਾਂ ਲੱਖ ਤੋਂ ਸਟਾਰਟ ਹੈ ਹਨਾ, ਇਹ ਇਹ ਚੀਜ਼ ਨਹੀਂ ਲੈ ਸਕਦੇ। ਇਹ ਇਹ ਤੇ ਜਦੋਂ ਤੁਸੀਂ ਉੱਤੇ ਕਰਸਰ ਲੈ ਕੇ ਆਉਂਗੇ, ਹੱਥ ਦਾ ਲੈ ਕੇ ਆਉਂਗੇ, ਇਹ ਗੱਡੀ ਲੈ ਨਹੀਂ ਸਕਦੇ। ਆ ਜਿਵੇਂ ਆ ਇਹ ਸਾਰੀਆਂ ਲੈ ਸਕਦੇ ਆ। ਜਿਵੇਂ ਹੁਣ ਤੁਸੀਂ ਮੰਨ ਲਓ, ਮੈਂ ਤੁਹਾਨੂੰ ਇੱਕ ਬਾਈਕ ਦਾ ਸਮਝਾ ਦੇਣਾ, ਬਾਕੀ ਤੁਸੀਂ ਆਪ ਦੇਖ ਲਿਓ। ਜਿਹੜੇ ਵੀ ਤੁਸੀਂ ਸ਼ੋਰੂਮ ਤੇ C S D ਤੇ ਜਾਓਗੇ, ਉਹਨਾਂ ਨੂੰ ਪੁੱਛ ਲਿਓ ਵੀ ਇਹ C S D ਦੇ ਅੰਡਰ ਹੈ, ਮਤਲਬ ਤੁਹਾਡੇ ਨਾਲ ਕੰਟੈਕਟ ਹੈ ਉਹਨਾਂ ਦਾ। ਜਿਵੇਂ ਐਡ ਟੂ ਕਾਰਟ ਕਰਤਾ ਇਹ ਤੇ ਥੋੜਾ ਜਿਹਾ ਚੱਲਣ ਤੋਂ ਬਾਅਦ ਇਹਦਾ ਜਿਹੜਾ ਪੇਜ ਖੁੱਲੂਗਾ। ਸਾਈਟ ਹੈ ਜਿਹੜੀ ਬਹੁਤ ਸਲੋ ਹੈ, ਥੋੜਾ ਜਿਹਾ ਵੇਟ ਕਰਨਾ ਪਊਗਾ। ਦੇਖੋ, ਆ ਆ ਰੇਟ ਆ ਗਿਆ ਜੀ ਇਹਦਾ ਇਹਦਾ ਆ ਇਹਦਾ ਕੋਡ ਆ ਗਿਆ, ਮੈਨੂਫੈਕਚਰਿੰਗ ਦੀ ਬਜਾਜ ਦਾ ਮੋਟਰਸਾਈਕਲ ਹੈ ਇਹ। ਜਿਹੜਾ ਵੀ ਤੁਸੀਂ ਦੇਖਣਾ ਹੈ, ਜਿੱਦਾਂ ਇਸ ਤਰ੍ਹਾਂ ਇੱਥੋਂ ਦੇਖ ਲਓ ਤੁਸੀਂ, ਇੱਥੋਂ ਤੁਸੀਂ ਪੰਜਾਬ ਸਿਲੈਕਟ ਕਰਨਾ, ਠੀਕ ਹੈ ਜੀ, ਪੰਜਾਬ ਦੇ ਡੀਲਰ ਚੱਕ ਲੂਗਾ। ਇੱਥੋਂ ਵਿਊ ਭਾਵੇਂ ਇੱਥੋਂ ਦੇਖ ਲਓ ਤੁਸੀਂ, ਇੱਥੇ ਆ ਹੁਣ ਆ ਬਟਾਲੇ ਦਾ, ਆ ਫਿਰੋਜ਼ਪੁਰ ਦਾ, ਤਰਨ ਤਾਰਨ ਦਾ, ਰੂਪਨਗਰ ਦਾ, ਜਿਹੜਾ ਵੀ ਤੁਸੀਂ ਮਤਲਬ ਤੁਹਾਡੇ ਨੇੜੇ ਹੈ ਉਹ ਤੁਸੀਂ, ਜਿੱਦਾਂ ਆਪਾਂ ਮੋਗੇ ਵਾਲਾ ਸਿਲੈਕਟ ਕਰ ਲਿਆ ਆਹ, ਜਾਂ ਬਠਿੰਡੇ ਵਾਲਾ ਕਰ ਲਿਆ ਰਾਜਾ ਮੋਟਰਜ਼ ਹਨਾ, ਇਹ ਸਿਲੈਕਟ ਕਰ ਲਿਆ। ਤੇ ਇਹ ਸਿਲੈਕਟ ਕਰਨ ਤੋਂ ਬਾਅਦ ਇੱਥੇ ਆਊਗਾ ਡਿਪੂ ਸਿਲੈਕਟ, ਬਠਿੰਡੇ ਡਿਪੂ ਸਿਲੈਕਟ ਕਰ ਲਿਆ, ਠੀਕ ਹੈ। ਇਹ ਤੋਂ ਬਾਅਦ ਆਊਗੀ C S D। C S D ਤੇ ਕਿਹੜੀ ਤੇ ਜਾਣਾ ਤੁਸੀਂ? ਜੇ ਬਠਿੰਡੇ ਵਾਲੇ ਆ, ਬਠਿੰਡੇ ਵਾਲੇ ਤਾਂ ਭਾਈ ਟੈਨ ਕੋਰ ਤੇ ਜਾਇਓ, ਤੇ ਨਹੀਂ ਜਿਹੜੇ ਹੋਰ ਮਤਲਬ ਸਟੇਟਾਂ ਦੇ ਆ ਜਾਂ ਜ਼ਿਲ੍ਹਿਆਂ ਦੇ ਬੰਦੇ ਆ, ਉਹ ਆਪਣੀ C S D ਤੇ ਜਾ ਕੇ ਕੰਟੈਕਟ ਕਰ ਲਿਓ ਵੀ ਮਤਲਬ ਤੁਹਾਡੇ ਥਰੂ ਹੁੰਦਾ ਇਹ ਕੰਮ। ਜਿੱਦਾਂ ਅਸੀਂ ਆ ਹੈੱਡਕੁਆਟਰ ਟੈਨ ਕੋਰ ਕਰਦੇ ਹਾਂ ਸਿਲੈਕਟ। ਇਸ ਤੋਂ ਬਾਅਦ ਤੁਸੀਂ ਚੈੱਕ ਆਊਟ ਤੇ ਕਲਿੱਕ ਕਰਨਾ, ਠੀਕ ਹੈ। ਇਹ ਲੋਨ ਵਾਲਾ ਆ ਜਾਊਗਾ, ਜੇ ਤੁਸੀਂ ਲੋਨ ਵਾਲਾ ਇੰਟਰਸਟਡ ਹੋ ਤਾਂ ਇਹ ਆਪਣੇ ਆਪ ਚੱਕ ਲੂ, ਨਹੀਂ ਤਾਂ ਇਹ ਪੰਗੇ ਲੈਣ ਦੀ ਲੋੜ ਨਹੀਂ, ਆਪਣੇ ਆਪ ਹਟ ਜਾਊਗਾ। ਇੱਕ ਦੋ ਸਕਿੰਟਾਂ ਬਾਅਦ ਇਹ ਆਪਣੇ ਆਪ ਹਟ ਜਾਊਗਾ। ਓਨਲੀ ਲੋਨ ਵਾਲਿਆਂ ਵਾਸਤੇ ਹੈ, ਨਹੀਂ ਇਹਨੂੰ ਉਹ ਕਰਨ ਦੇ। ਆ ਦੇਖੋ, ਇਹ ਸਾਰੀ ਡਿਟੇਲ ਚੱਕ ਲਈ ਉਹ ਬੰਦੇ ਦੀ, ਮੇਲ ਆਈਡੀ, ਨਾਂ, grocery card, E S M, chip number last, army, ਕਦੋਂ ਭਰਤੀ ਹੋਏ, ਕਦੋਂ ਡੇਟ ਆਫ ਬਰਥ, ਸਾਰਾ ਕੁਝ, ਰਿਟਾਇਰ ਹੋਏ, ਸਾਰਾ ਕੁਝ ਆ ਗਿਆ ਜੀ। ਇੱਥੇ ਤੁਸੀਂ ਆਪਦਾ ਐਡਰੈਸ ਭਰ ਦੇਣਾ, ਠੀਕ ਹੈ ਜੀ। ਇੱਥੇ ਤੁਸੀਂ ਆਪਦੀ ਸਿਟੀ ਭਰ ਦੇਣਾ, ਇੱਥੇ ਪਿੰਨ ਕੋਡ ਭਰ ਦੇਣਾ, ਇੱਥੇ ਸਿਲੈਕਟ ਸਟੇਟ ਹੋ ਜੂਗੀ ਜਿੱਥੇ ਹਨਾ ਜੀ। ਤੇ ਇੱਥੇ ਨੀਚੇ ਕੀ ਆ ਗਿਆ? ਇਸ ਤੋਂ ਬਾਅਦ ਇੱਥੇ ਉਹ ਪੁੱਛਦਾ ਹੈ ਵੀ ਤੁਸੀਂ ਪਹਿਲਾਂ ਪਰਚੇਜ ਕੀਤਾ ਹੈ C S D ਤੋਂ, ਜੇ ਲਿਆ ਤਾਂ ਯੈਸ ਕਰ ਦਿਓ, ਨਹੀਂ ਤਾਂ ਨੋ ਕਰ ਦਿਓ। ਇੱਥੇ ਪੇ ਲੈਵਲ ਪੰਜ ਹੈ, ਇਹੀ ਰਹਿਣ ਦਿਓ। ਇੱਥੇ ਪੈਨ ਕਾਰਡ ਦੀ ਫੋਟੋ ਕਾਪੀ ਹੈ ਜਿਹੜੀ, ਇੱਕ ਸਾਈਡ ਦੀ ਫੋਟੋ ਖਿੱਚ ਕੇ ਇਹਦੇ ਉੱਤੇ ਅਪਲੋਡ ਕਰਨਾ। ਜਦੋਂ ਚੂਜ਼ ਫਾਈਲ ਕਰੋਗੇ ਤਾਂ ਜਿੱਥੇ ਤੁਹਾਡੇ ਕੰਪਿਊਟਰ ਤੇ ਪਈ ਹੋਊਗੀ ਉੱਥੇ ਅਪਲੋਡ ਹੋ ਜੂਗੀ। ਨਹੀਂ ਤਾਂ ਕੈਫੇ ਵਾਲੇ ਨੂੰ ਦੱਸ ਕੇ ਕਰਾ ਦਿਓ, ਵੀਡੀਓ ਦਿਖਾ ਕੇ ਕਰਾ ਦਿਓ। ਬਾਹਲੇ ਚੱਕਰਾਂ 'ਚ ਪਾਉਂਗੇ, ਉਸ ਨੂੰ ਜ਼ਿਆਦਾ ਪੈਸੇ ਲੈਣਗੇ ਸੋਥੋਂ। ਆਹ ਜਿਹੜਾ ਤੁਹਾਡਾ ਫਾਰਮ ਹੈ, ਤੁਹਾਨੂੰ ਅਵੇਲੇਬਿਲਟੀ ਫਾਰਮ ਜਿਹੜਾ ਤੁਹਾਨੂੰ ਕਹਿਣਾ ਵੀ ਉਹ ਏਜੰਸੀ ਵਾਲੇ ਸ਼ੋਰੂਮ ਵਾਲੇ ਦੇਣਗੇ, ਉਹ ਇੱਥੇ ਅਪਲੋਡ ਕਰ ਦੇਣਾ ਵੀ ਇੰਨੇ ਦਾ ਬਿੱਲ ਹੈ। ਠੀਕ ਹੈ ਜੀ। ਇੱਥੇ ਜਿਹੜੀ ਤੁਹਾਡੀ ਪੀਪੀਓ ਹੈ ਜਾਂ ਡਿਸਚਾਰਜ ਬੁੱਕ ਹੈ ਜਾਂ ਰਿਲੀਜ਼ ਆਰਡਰ ਨੇ ਜਿਹੜੇ, ਉਹ ਤੁਸੀਂ ਅਪਲੋਡ ਕਰ ਦਿਓ। ਤੇ ਇੱਥੇ ਜਿਹੜਾ ਤੁਹਾਡਾ ਪੈਨਸ਼ਨ ਕਾਰਡ ਹੈ, ਜਿਹੜਾ ਜਿਹਨੂੰ I card ਜਿਹੜੇ ਜ਼ਿਲ੍ਹਾ ਸੈਨਿਕ ਬੋਰਡ ਵਾਲੇ ਬਣਾਉਂਦੇ ਆ, ਉਹ ਤਾਂ ਭਰ ਦਿਓਗੇ। ਇੱਥੇ ਤੁਸੀਂ ਆਪਣਾ ਆਰਮੀ ਨੰਬਰ ਭਰ ਦਿਓ। ਹੈ ਵੀ ਲੋਨ ਹੈ, ਨਹੀਂ ਹੈ ਭਾਈ ਲੋਨ, ਜੇ ਹੈਗਾ ਤਾਂ ਦੱਸ ਦਿਓ। ਇਹਨੂੰ ਓਕੇ ਕਰੋਗੇ। ਇਸ ਤੋਂ ਬਾਅਦ ਆ ਦੋਨੇ ਚੀਜ਼ਾਂ ਕੈਪਚਰ ਕਰਕੇ ਜਨਰੇਟ ਕਰੋਗੇ ਤਾਂ ਉਹ ਇੱਕ ਦੋ ਦਿਨਾਂ ਬਾਅਦ ਤੁਹਾਡੇ ਅਪਰੂਵਲ ਕਰ ਦੂਗਾ। ਅਪਰੂਵਲ ਕਰਨ ਤੋਂ ਬਾਅਦ ਇਸ ਤਰ੍ਹਾਂ ਤੁਸੀਂ ਹੋਮ ਪੇਜ ਤੇ ਜਾਓਗੇ ਤੇ ਉੱਥੇ ਇੱਕ ਗ੍ਰੀਨ ਮਤਲਬ ਸਿਗਨਲ ਆਉਣ ਲੱਗ ਜੂਗਾ ਵੀ ਤੁਹਾਡਾ ਅਪਰੂਵਲ ਹੋ ਗਿਆ। ਤੇ ਉੱਥੇ ਤੁਸੀਂ ਸਿਲੈਕਟ ਕਰੋਗੇ ਵੀ ਕੀ ਹੈ, ਇੱਥੇ ਆਉਣ ਲੱਗ ਜਾਏਗਾ। ਠੀਕ ਹੈ ਜੀ। ਇਹਨੂੰ ਜੇ ਤੁਸੀਂ ਹੋਰ ਚੈੱਕ ਕਰਨਾ ਤਾਂ ਇਹਨੂੰ ਹੋਮ ਪੇਜ ਤੇ ਇੱਥੇ ਕਲਿੱਕ ਕਰ ਲਿਓ। ਸਭ ਤੋਂ ਨੀਚੇ ਆਉਂਗੇ ਤਾਂ ਉਰੇ ਆਊਗਾ ਡਿਮਾਂਡ ਪਲੇਸਡ। ਠੀਕ ਹੈ ਜੀ। ਇਹ ਤੇ ਕਲਿੱਕ ਕਰੋਗੇ, ਆ ਦੇਖੋ ਮੈਂ ਤਾਂ ਇੱਥੇ ਅਜੇ ਆਰਡਰ ਨਹੀਂ ਦਿੱਤਾ, ਜਿਹੜਾ ਤੁਹਾਡਾ ਆਰਡਰ ਦਿੱਤਾ ਹੋਊਗਾ ਇੱਥੇ ਸ਼ੋਅ ਹੋਣ ਲੱਗ ਜੂਗਾ। ਠੀਕ ਹੈ, ਇੱਥੇ ਸ਼ੋਅ, ਇੱਥੇ ਉਰੇ ਸ਼ੋਅ ਹੋਣ ਲੱਗ ਜੂਗਾ ਤੇ ਇੱਥੇ ਤਿੰਨ ਚਾਰ ਲਾਈਨਾਂ ਜਿਹੀਆਂ ਆ ਜਾਣਗੀਆਂ। ਇੱਥੇ ਸ਼ਾਪ ਨਾ ਉਸ ਤੇ ਜਾ ਕੇ ਉਹਦਾ ਬਿੱਲ ਪੇ ਕਰ ਦਿਓ। ਆਨਲਾਈਨ ਕਰੋਗੇ ਜਾਂ ਆਫਲਾਈਨ ਕਰੋਗੇ ਉਹ ਤੁਹਾਡੀ ਮਰਜ਼ੀ। ਜੇ ਆਨਲਾਈਨ ਕਰੋਗੇ ਗੂਗਲ ਪੇ ਤੋਂ, ਜਾਂ ਮੋਟਰਸਾਈਕਲ ਦਾ ਮੋਟਰਸਾਈਕਲ ਦਾ ਤਾਂ ਆਨਲਾਈਨ ਹੀ ਹੋ ਜਾਊਗਾ। ਜੇ ਕਾਰ ਕੂਰ ਦਾ ਕਰਨਾ ਤਾਂ ਉਹ ਥੋੜ੍ਹਾ ਜਿਹਾ ਪ੍ਰੋਸੈਸ ਲੰਬਾ ਹੈ, ਉਸ ਨੂੰ ਮੈਂ ਬਾਅਦ 'ਚ ਸਮਝਾ ਦੂੰਗਾ, ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ। ਉਹ ਤੁਸੀਂ ਟ੍ਰਾਂਸਫਰ ਕਰਕੇ ਉੱਥੇ ਇੱਥੇ ਨੰਬਰ ਭਰ ਦਿਓਗੇ, ਜਿਹੜਾ ਤੁਹਾਡਾ ਟ੍ਰਾਂਸਫਰ ਆਰਡਰ ਦਾ ਨੰਬਰ ਹੋਊਗਾ, ਇੱਥੇ ਭਰ ਦਿਓਗੇ, ਆਟੋਮੈਟਿਕ ਦੋ ਦਿਨਾਂ 'ਚ ਰਿਲੀਜ਼ ਹੋ ਜਾਊਗਾ। ਤਿੰਨ ਚਾਰ ਦਿਨਾਂ ਬਾਅਦ ਇੱਥੇ ਅਪਰੂਵਡ ਦਾ ਆਜੂ। ਉਹ ਤੁਸੀਂ ਇੱਕ ਪ੍ਰਿੰਟ ਲੈ ਕੇ C S D ਤੇ ਜਾਣਾ ਤੇ ਉੱਥੇ ਤੁਹਾਡੇ ਕੋਲੇ ਹੋਣਾ ਚਾਹੀਦਾ ਹੈ ਤੁਹਾਡਾ ਪੀਪੀਓ, ਡਿਸਚਾਰਜ ਬੁੱਕ, ਉਹਨਾਂ ਦੀਆਂ ਫੋਟੋ ਕਾਪੀਆਂ, ਆਧਾਰ ਕਾਰਡ, ਪੈਨ ਕਾਰਡ, ਠੀਕ ਹੈ, ਤੇ ਇੱਕ ਪੇ ਸਲਿੱਪ ਲਾਸਟ ਮਹੀਨੇ ਦੀ, ਉਹ ਲੈ ਕੇ ਤੇ ਉਹ ਤੋਂ ਅਪਰੂਵਲ ਹੋ ਜੂ, ਤੁਹਾਨੂੰ ਕਾਗਜ਼ ਬਣਾ ਕੇ ਜਾਣਗੇ, ਜਾ ਕੇ ਏਜੰਸੀ 'ਚ ਦੇ ਦਿਓਗੇ ਜਾਂ ਸ਼ੋਰੂਮ 'ਚ ਦੇ ਦਿਓਗੇ। ਜੇ ਫਰਿੱਜ, ਕਾਰ ਜੋ ਵੀ ਲੈਣਾ ਤੁਸੀਂ, ਉਹ ਤੁਹਾਨੂੰ ਮਿਲ ਜੂਗਾ। ਤੇ ਇਸ ਚੀਜ਼ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ।